ਕੋਈ ਬਣ ਗਿਆ ਰੌਣਕ ਪੱਖੀਆਂ ਦੀ, ਕੋਈ ਛੱਡ ਕੇ ਸ਼ੀਸ਼ ਮਹਿਲ ਚੱਲਿਆ, ਕੋਈ ਪਲਿਆ ਨਾਜ਼ ਤੇ ਨਖਰਿਆਂ ਵਿੱਚ, ਕੋਈ ਰੇਤ ਗਰਮ ਤੇ ਥਲ ਚੱਲਿਆ, ਤੇ ਕੋਈ ਭੁੱਲ ਗਿਆ ਮਕਸਦ ਆਵਨ ਦਾ, ਕੋਈ ਕਰਕੇ ਮਕਸਦ ਹਲ ਚੱਲਿਆ। ਓ ਯਾਰ ਫਰੀਦਾ, ਇੱਥੇ ਸਭ ਮੁਸਾਫਰ, ਕੋਈ ਅੱਜ ਚੱਲਿਆ ਤੇ ਕੋਈ ਕੱਲ੍ਹ ਚੱਲਿਆ, ਹਾਏ ਕੋਈ ਅੱਜ ਚੱਲਿਆ ਤੇ ਕੋਈ ਕੱਲ੍ਹ ਚੱਲਿਆ। ਤੇ ਪਤਾ ਯਾਰ ਦੀ ਯਾਰੀ ਦਾ ਇੰਜ ਲੱਗਦਾ, ਜਦੋਂ ਯਾਰ ਨੂੰ ਯਾਰੀ ਦੀ ਖਿੱਚ ਹੋਵੇ। ਉਹ ਇੱਧਰੋਂ ਮੈਂ ਨਿਕਲਾਂ, ਉੱਧਰੋਂ ਉਹ ਨਿਕਲੇ, ਮੁਲਾਕਾਤ ਵੀ ਗਲੀ ਦੇ ਵਿੱਚ ਹੋਵੇ, ਤੇ ਲੱਗੇ ਤੀਰ ਜੁਦਾਈ ਦਾ ਵਿੱਚ ਸੀਨੇ, ਜ਼ਖਮ ਦੋ ਹੋਵਨ ਤੇ ਦਰਦ ਇੱਕ ਹੋਵੇ। ਓ ਯਾਰ ਫਰੀਦਾ, ਯਾਰੀ ਦਾ ਮਜ਼ਾ ਤਦ ਆਉਂਦਾ, ਜਦੋਂ ਲਾਸ਼ਾਂ ਦੋ ਹੋਵਨ ਤੇ ਕਬਰ ਇੱਕ ਹੋਵੇ। ਹਾਏ ਲਾਸ਼ਾਂ ਦੋ ਹੋਵਨ ਤੇ ਕਬਰ ਇੱਕ ਹੋਵੇ। ਤੇ ਚੜ੍ਹ ਫਰੀਦਾ ਕੋਠੇ ਉੱਤੇ, ਵੇਖ ਕਰ ਕਰ ਲੱਗੀ ਅੱਗ, ਤੂੰ ਸਮਝਿਆ ਮੈਂ ਦੁਖੀਆਂ, ਇੱਥੇ ਤਾਂ ਦੁਖੀ ਸਾਰਾ ਜੱਗ, ਇੱਥੇ ਤਾਂ ਦੁਖੀ ਸਾਰਾ ਜੱਗ। ਪਰਦੇਸ ਗਿਓਂ ਪਰਦੇਸੀ ਹੋਇਓ, ਤੇ ਤੇਰੀਆਂ ਨਿਤ ਵਤਨਾਂ ਵੱਲ ਲੋੜਾਂ, ਕਮਲੀ ਕਰਕੇ ਛੱਡ ਦਿੱਤਾ ਈ, ਤੇ ਮੈਂ ਬੈਠੀ ਕੱਖ ਗਲੀਆਂ ਤੇ ਰੋਲਾਂ। ਹੈ ਯਾਰ ਫਰੀਦਾ, ਮੈਂ ਤਾਂ ਦੋਜ਼ਖ ਸੜ ਜਾਵਾਂ, ਜੇ ਮੈਂ ਯਾਰ ਵੱਲੋਂ ਮੁਖ ਮੋੜਾਂ, ਉਹ ਜੇ ਮੈਂ ਮਾਹੀ ਵੱਲੋਂ ਮੁਖ ਮੋੜਾਂ। ਨਾ ਗਰੀਬ ਵੇਖ ਕੇ ਹੱਸਿਆ ਕਰ, ਨਾ ਬੁਰੀ ਨਜ਼ਰ ਨਾਲ ਤੱਕਿਆ ਕਰ, ਲੋਕਾਂ ਦੇ ਐਬ ਲੱਭਦਾ ਏ ਫਰੀਦਾ, ਹਾਏ ਕਦੀ ਆਪਣੇ ਅੰਦਰ ਵੀ ਤੱਕਿਆ ਕਰ, ਉਹ ਕਦੀ ਆਪਣੇ ਅੰਦਰ ਵੀ ਤੱਕਿਆ ਕਰ। ਮੈਂ ਵੇਖਾਂ ਮੇਰਾ ਯਾਰ ਨਾ ਵੇਖੇ, ਤੇ ਜੇ ਮੈਂ ਨਾ ਵੇਖਾਂ ਤਾਂ ਉਹ ਵੇਖੇ, ਪਰ ਐਡੇ ਵਕਤ ਕਿੱਥੋਂ ਲਿਆਵਾਂ, ਸੋਹਣਾ ਮੇਰੇ ਵੇਖਣ ਦੇ ਵਿੱਚ ਵੇਖੇ, ਉਹ ਮਾਹੀ ਤਾਂ ਤੇਰੇ ਅੰਦਰ ਰਹਿੰਦਾ, ਤੈਨੂੰ ਐਵੇਂ ਪੈਣ ਭੁਲੇਖੇ। ਉਹ ਯਾਰ ਫਰੀਦਾ, ਬੂਹੇ ਯਾਰ ਦੇ ਮਰੀਏ, ਭਾਵੇਂ ਵੇਖੇ ਜਾਂ ਨਾ ਵੇਖੇ, ਭਾਵੇਂ ਵੇਖੇ ਜਾਂ ਨਾ ਵੇਖੇ। ਉੱਠ ਫਰੀਦਾ ਸੁੱਤਿਆ, ਝਾੜੂ ਦੇ ਮਸੀਤ, ਤੂੰ ਸੁੱਤਾ ਰੱਬ ਜਾਗਦਾ, ਤੇਰੀ ਡਾਢੇ ਨਾਲ ਪ੍ਰੀਤ, ਹੈ ਤੇਰੀ ਡਾਢੇ ਨਾਲ ਪ੍ਰੀਤ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰਕੇ ਦੇਖ। ਤੇ ਆ ਗਾਵਾਂ ਤੈਨੂੰ ਚੂਰੀਆਂ ਪਾਵਾਂ, ਕਦੀ ਸਾਡੇ ਵੀ ਬਹਿ ਬਨੇਰੇ, ਤੇ ਦੇ ਪੈਗਾਮ ਕੋਈ ਸੱਜਣਾ ਵਾਲਾ, ਵੇ ਮੈਂ ਸ਼ਗਨ ਮਨਾਵਾਂ ਤੇਰੇ। ਆ ਕੇ ਬੈਠ ਬਨੇਰੇ ਸਾਡੇ, ਆ ਕੇ ਬੈਠ ਬਨੇਰੇ ਸਾਡੇ, ਸ਼ਾਇਦ ਆ ਜਾਵਨ ਸੱਜਣ ਮੇਰੇ। ਤੇ ਅੱਡੀਆਂ ਚੁੱਕ ਚੁੱਕ ਯਾਰ ਫਰੀਦਾ, ਰਾਹ ਤੱਕਦੀ ਮੈਂ ਸ਼ਾਮ ਸਵੇਰੇ, ਹਾਏ ਰਾਹ ਤੱਕਦੀ ਮੈਂ ਸ਼ਾਮ ਸਵੇਰੇ। ਬਾਤਾਂ ਪਾਵਾਂ ਕਾਗ ਉਡਾਵਾਂ, ਸੋਚਾਂ ਮੱਥੇ ਹੱਥ ਧਰ ਕੇ, ਖੈਰ ਹੋਵੇ ਮੇਰਾ ਦਿਲ ਵੀ ਡੋਲੇ, ਨਾਲੇ ਕੱਲ੍ਹ ਦੀ ਅੱਖ ਵੀ ਫੜਕੇ। ਹਾਏ ਅੱਖੀਆਂ ਨੀਂਦ ਨਾ ਮੰਨਣ ਸਈਓ, ਪਈਆਂ ਰੋਵਣ ਹੌਕੇ ਭਰ ਕੇ, ਹਾਏ ਪਈਆਂ ਰੋਵਣ ਹੌਕੇ ਭਰ ਕੇ। ਈਦ ਆਈ ਮੇਰਾ ਯਾਰ ਨਹੀਂ ਆਇਆ, ਈਦ ਆਈ ਮੇਰਾ ਯਾਰ ਨਹੀਂ ਆਇਆ। ਉਹ ਰੱਬਾ ਖੈਰ ਹੋਵੇ ਉਹਦੇ ਦਮ ਦੀ, ਹਾਰ ਸ਼ਿੰਗਾਰ ਮੈਨੂੰ ਚੰਗਾ ਨਹੀਂ ਲੱਗਦਾ, ਤੇ ਕਿਸੇ ਵੀ ਚੀਜ਼ ਤੇ ਨਜ਼ਰ ਨਹੀਂ ਜੰਮਦੀ। ਤੇ ਖੁਸ਼ੀਆਂ ਵਾਲੇ ਲੋਕੀ ਈਦ ਮਨਾਵਣ, ਹਾਏ ਮੈਂ ਰਾਤ ਗੁਜ਼ਾਰਾਂ ਗਮ ਦੀ। ਉਹ ਗੁਲਾਮ ਫਰੀਦਾ ਮੇਰੇ ਸੋਹਣੇ ਮਾਹੀ ਬਾਝੋਂ, ਉਹ ਯਾਰ ਫਰੀਦਾ ਮੇਰੇ ਸੋਹਣੇ ਸੱਜਣ ਬਾਝੋਂ, ਹਾਏ ਮੇਰੀ ਈਦ ਨਹੀਂ ਕਿਸੇ ਕੰਮ ਦੀ, ਉਹ ਮੇਰੀ ਈਦ ਨਹੀਂ ਕਿਸੇ ਕੰਮ ਦੀ।
ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।